UK ਦੇ ਵਿੱਚ ਜੋ ਵਰਕ ਪਰਮਿਟ ਹੈ, ਪੜ੍ਹਾਈ ਤੋਂ ਬਾਅਦ ਜੋ ਮਿਲਦਾ ਹੈ, ਉਹ ਹੁਣ ਬੰਦ ਕਰ ਦਿੱਤਾ ਜਾਊਗਾ। ਐਦਾਂ ਦੀਆਂ ਬਹੁਤ ਸਾਰੀਆਂ ਤੁਸੀਂ ਖਬਰਾਂ ਸੁਣੀਆਂ ਹੋਣੀਆਂ। ਇਹ ਸੱਚ ਨੇ ਜਾਂ ਝੂਠ ਨੇ, ਇਹਨਾਂ ਦੀ ਸੱਚਾਈ ਸਾਰੀ ਇਸ ਵੀਡੀਓ ਵਿੱਚ ਡਿਸਕਸ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, Gabhru in UK ਹਾਜ਼ਰ ਹਾਂ ਤੁਹਾਡੇ ਲਈ ਇੱਕ ਬਿਲਕੁਲ ਨਵੀਂ ਵੀਡੀਓ ਦੇ ਨਾਲ। ਇਸ ਵੀਡੀਓ 'ਚ ਅਸੀਂ ਗੱਲ ਕਰਾਂਗੇ ਅੱਜ PSW ਦੀ ਕਿ PSW ਬੰਦ ਹੋ ਰਿਹਾ ਹੈ, ਕਿਉਂ ਬੰਦ ਹੋ ਰਿਹਾ ਹੈ ਤੇ ਜੇ ਬੰਦ ਨਹੀਂ ਹੋ ਰਿਹਾ ਤਾਂ ਕਿਉਂ ਨਹੀਂ ਹੋ ਰਿਹਾ, ਕਿੰਨੇ ਸਾਲ ਅੱਗੇ ਹੋਰ ਚੱਲੂਗਾ ਜਾਂ ਫਿਰ ਅਗਲੇ ਸਾਲ ਤੋਂ ਹੀ ਬੰਦ ਹੋ ਜਾਊਗਾ ਜਾਂ ਇਸ ਸਾਲ ਤੋਂ ਬੰਦ ਹੋ ਜਾਊਗਾ। ਜਿੰਨੀਆਂ ਵੀ ਖਬਰਾਂ ਤੁਸੀਂ ਸੁਣੀਆਂ ਨੇ, ਇਹਦੇ 'ਚ ਅੱਧੀ ਸੱਚਾਈ ਆ ਤੇ ਅੱਧਾ ਝੂਠ ਆ। ਜੇ ਵੀਡੀਓ ਪੂਰੀ ਦੇਖੋਗੇ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕੀ ਸੱਚ ਆ ਤੇ ਕੀ ਝੂਠ ਆ, ਕਿਉਂਕਿ ਜੇ ਧੂੰਆਂ ਉੱਡਦਾ ਤਾਂ ਮਤਲਬ ਕਿਤੇ ਨਾ ਕਿਤੇ ਅੱਗ ਜ਼ਰੂਰ ਲੱਗੀ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਦੀ ਕਾਇਰ ਸਟਾਰਮਰ ਦੀ ਸਰਕਾਰ ਆਈ ਹੈ, ਜੋ ਨਵੀਂ ਸਰਕਾਰ ਬਣੀ ਹੈ, ਤਕਰੀਬਨ ਸਾਲ ਹੋਣ ਵਾਲਾ ਹੋ ਗਿਆ ਸਰਕਾਰ ਨਵੀਂ ਬਣੀ ਨੂੰ, ਉਹਨਾਂ ਦੀਆਂ ਪਾਲਿਸੀਆਂ ਲਗਾਤਾਰ ਇਮੀਗ੍ਰੈਂਟਸ ਨੂੰ ਕਾਬੂ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ, ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਉਹਨਾਂ ਦੇ ਨੱਥ ਪਾਈ ਜਾ ਸਕੇ ਤੇ ਜਿਹੜੀ ਹੋਰ ਇਮੀਗ੍ਰੇਸ਼ਨ ਆ, ਜਿਹੜੀ ਨੈਟ ਇਮੀਗ੍ਰੇਸ਼ਨ ਆ, ਮਾਈਗ੍ਰੇਸ਼ਨ ਜਿਹੜੀ ਆ, ਉਹ UK ਦੇ ਵਿੱਚ ਘੱਟ ਕੀਤੀ ਜਾ ਸਕੇ ਤੇ ਜੇ ਕੋਈ ਆਵੇ, ਉਹ ਪ੍ਰੋਪਰ ਆਪਣੇ ਡਾਕੂਮੈਂਟ ਜਿਹੜਾ ਪੂਰੇ ਕਰ ਸਕਦਾ, ਉਹੀ ਬੰਦਾ ਆਵੇ ਤੇ ਜਿਹੜੇ ਇੱਥੇ ਵੀ ਬੈਠੇ ਆ ਆਲਰੇਡੀ, ਉਹਨਾਂ ਤੇ ਵੀ ਨਕੇਲ ਕੱਸਣ ਦੀ ਤਿਆਰੀ ਵਿੱਚ ਹੈਗੀ ਆ ਸਰਕਾਰ। ਹੁਣ ਹੋਇਆ ਕਿ ਇਸੇ ਤਹਿਤ ਚੱਲਦੇ ਸਰਕਾਰ ਹਰ ਰੋਜ਼ ਨਵੀਆਂ ਪਾਲਿਸੀਆਂ ਲਾਗੂ ਕਰ ਰਹੀ ਆ। ਹੁਣ ਇਹੀ ਪਾਲਿਸੀ ਦੇ ਵਿੱਚ ਕੀ ਹੋਇਆ, ਹੁਣ ਉੜਦੀ ਉੜਦੀ ਖਬਰ, ਕਿਉਂਕਿ ਨਿਊਜ਼ ਚੈਨਲ ਵਾਲੇ ਤੁਹਾਨੂੰ ਪਤਾ ਖਬਰ ਕੱਢ ਲੈਂਦੇ ਆ ਕਿਤੋਂ ਨਾ ਕਿਤੋਂ, ਅੰਦਰੋਂ ਅੰਦਰੀ ਉਹਨਾਂ ਦੇ ਬੰਦੇ ਹੁੰਦੇ ਆ। ਸੋ ਕਿਸੇ ਨਿਊਜ਼ ਚੈਨਲ ਵਾਲੇ ਨੇ ਕਿਸੇ ਮੰਤਰੀ ਦੀ ਐਵੇਂ ਕੋਈ ਸੂਹ ਲਿੱਤੀ, ਕੋਈ ਗੱਲ ਉਹ ਤੋਂ ਪਤਾ ਕੀਤੀ ਕਿ ਭਾਈ ਹੁਣ ਸਰਕਾਰ ਕਰ ਕੀ ਰਹੀ ਆ। ਉਸ ਮੰਤਰੀ ਤੋਂ ਇਹ ਗੱਲ ਸਾਹਮਣੇ ਆਈ, ਉੱਥੋਂ ਇਹ ਪਤਾ ਲੱਗਿਆ ਕਿ ਬਾਈ ਸਰਕਾਰ ਹੁਣ ਇਹੋ ਜਿਹਾ ਡਰਾਫਟ ਜਾਂ ਇਹੋ ਜਿਹਾ ਇੱਕ ਬਿੱਲ, ਇੱਕ ਪ੍ਰਪੋਜ਼ਲ ਪੇਸ਼ ਕਰਨ ਜਾ ਰਹੀ ਆ, ਜਿਹਨੂੰ ਬਾਅਦ ਦੇ ਵਿੱਚ ਕਾਨੂੰਨ ਦਾ ਰੂਪ ਦਿੱਤਾ ਜਾਊਗਾ। ਉਹਦੇ 'ਚ ਇਹ ਪ੍ਰਪੋਜ਼ਲ ਰੱਖਿਆ ਗਿਆ ਕਿ ਜਿਹੜਾ PSW visa ਉਹ ਖਤਮ ਕਰ ਦਿੱਤਾ ਜਾਊਗਾ। ਸੋ ਨਾਲ ਨਾਲ ਤੁਸੀਂ ਇੰਗਲੈਂਡ ਦੇ ਵਿੱਚ ਗਾਵਾਂ ਦੇ ਦਰਸ਼ਨ ਕਰੋ, ਗਾਵਾਂ, ਗਾਈਆਂ, ਗਊ ਮਾਤਾ। ਸੋ ਕਿੱਦਾਂ ਦੀਆਂ ਹੁੰਦੀਆਂ ਨੇ, ਆਰਾਮ ਨਾਲ ਇਹ ਖੁੱਲੀਆਂ ਚਰਗਾਹਾਂ ਦੇ ਵਿੱਚ ਚਰਦੀਆਂ ਨੇ। ਸੇਬਾਂ ਦਾ ਬਾਗ ਆ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਇਸ ਟਾਈਮ। ਸੋ ਸੇਬ ਲੱਗੇ ਨਹੀਂ ਹਜੇ, ਕਿਉਂਕਿ ਸੇਬ ਲੱਗਣਗੇ ਅੱਗੇ ਸਿਆਲਾਂ 'ਚ ਜਾ ਕੇ। ਹੁਣ ਇਹਨਾਂ ਨੂੰ ਫੁੱਲ ਪਊਗਾ ਤੇ ਨਿੱਕੇ ਨਿੱਕੇ ਬਛੜੇ ਇਹਨਾਂ ਦੇ ਕਿਵੇਂ ਚਰਦੇ ਆ। ਸੋ ਇਹ ਤੁਸੀਂ ਦੇਖੋ, ਆਰਾਮ ਨਾਲ ਮੌਜ ਮਾਣੋ ਤੇ ਫੇਰ ਮੈਂ ਨਾਲ ਨਾਲ ਤੁਹਾਨੂੰ ਜਾਣਕਾਰੀ ਵੀ ਭਰਪੂਰ ਜਿਹੜੀ ਆ ਉਹ ਦੇਣੀ ਆ। ਹੁਣ ਜਿਹੜੇ ਬੰਦੇ ਇੰਡੀਆ ਬੈਠੇ ਮੇਰੀ ਵੀਡੀਓ ਦੇਖਦੇ ਆ, ਉਹਨਾਂ ਨੂੰ ਮੈਂ ਇਹ ਦੱਸ ਦਵਾਂ ਕਿ UK ਦੇ ਵਿੱਚ ਤੁਹਾਨੂੰ ਪੋਸਟ ਸਟੱਡੀ ਵਰਕ ਪਰਮਿਟ, ਯਾਨੀ ਕਿ ਪੜ੍ਹਾਈ ਤੋਂ ਬਾਅਦ ਤੁਹਾਨੂੰ ਵੀਜ਼ਾ ਜਿਹੜਾ ਇਹ ਵਰਕ ਵੀਜ਼ਾ ਮਿਲਦਾ ਹੀ ਮਿਲਦਾ, ਜੇ ਤੁਸੀਂ ਆਪਣੀ ਪੜ੍ਹਾਈ ਪਾਸ ਕਰ ਲੈਂਦੇ ਹੋ, ਪੂਰੀ ਕਰ ਲੈਂਦੇ ਹੋ। ਸੋ 2 ਸਾਲ ਦਾ ਮਿਲਦਾ ਜੇ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ, ਯਾਨੀ ਕਿ 3 ਸਾਲ ਦੀ ਡਿਗਰੀ ਕੀਤੀ, 2 ਸਾਲ ਦਾ ਵਰਕ ਪਰਮਿਟ। ਮਾਸਟਰ ਡਿਗਰੀ 2 ਸਾਲ ਦੀ ਪੂਰੀ ਕੀਤੀ, ਫਿਰ 2 ਸਾਲ ਦਾ ਵਰਕ ਪਰਮਿਟ। PhD ਕੀਤੀ ਤੁਸੀਂ 2-3 ਸਾਲ ਦੀ, ਜਿੰਨੇ ਦੀ ਵੀ ਸੀਗੀ, ਫਿਰ ਤੁਹਾਨੂੰ 2-3 ਸਾਲ ਦਾ PhD ਤੋਂ ਬਾਅਦ ਮਿਲਦਾ। ਹੁਣ ਹੁੰਦਾ ਕੀ ਹੈ, ਜੇ ਇਹ ਕਾਨੂੰਨ ਲਾਗੂ ਹੋ ਜਵੇ ਤਾਂ ਤੁਹਾਨੂੰ ਫਿਰ ਇਹ ਨਹੀਂ ਮਿਲਿਆ ਕਰੂਗਾ, ਤੁਹਾਡਾ ਹੱਕ ਖਤਮ ਹੋ ਜਾਊਗਾ। ਹੁਣ ਤੁਹਾਨੂੰ ਬਾਈ ਡਿਫਾਲਟ ਸਿੱਧਾ ਹੀ ਮਿਲ ਜਾਂਦਾ ਕਿ ਪਾਸ ਕੀਤੀ, ਫਿਰ ਤੁਸੀਂ ਨਾਲ ਦੀ ਨਾਲ ਅਪਲਾਈ ਕਰ ਦਿੰਦੇ ਆ, ਕਿਸੇ ਦੀ ਟੈਨਸ਼ਨ ਨਹੀਂ ਹੈਗੀ। ਬਸ ਯੂਨੀਵਰਸਿਟੀ ਤੋਂ ਤੁਹਾਨੂੰ ਮੇਲ ਆਉਂਦੀ ਹੈ ਕਿ ਤੁਸੀਂ ਪਾਸ ਕਰ ਲਿਆ, ਉਹ ਮੇਲ ਤੁਹਾਡੇ ਕੋਲ ਹੀ ਹੋਣੀ ਚਾਹੀਦੀ ਆ। ਤੁਸੀਂ ਆਪਣਾ PSW ਯਾਨੀ ਕਿ ਵਰਕ ਪਰਮਿਟ ਅਪਲਾਈ ਕਰ ਲੈਂਦੇ ਆ, ਤੁਹਾਨੂੰ ਮੁਲਕ ਛੱਡਣ ਦੀ ਲੋੜ ਨਹੀਂ ਹੁੰਦੀ, ਕਿਸੇ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੁੰਦੀ। PSW visa ਬਹੁਤ ਘੈਂਟ ਵੀਜ਼ਾ ਹੈ, ਉਹਦੇ ਤੇ ਕਹਿ ਲਓ ਓਪਨ ਵਰਕ ਪਰਮਿਟ ਹੈ ਇੱਕ ਤਰ੍ਹਾਂ ਨਾਲ। ਕਿਸੇ ਕੰਪਨੀ ਦੇ ਤੁਹਾਨੂੰ ਗੁਲਾਮ ਹੋ ਕੇ ਨਹੀਂ ਰਹਿਣਾ ਪੈਂਦਾ, ਜਿੱਥੇ ਮਰਜ਼ੀ ਤੁਸੀਂ UK 'ਚ ਰਹਿ ਸਕਦੇ ਹੋ, ਫਿਰ ਸਕਦੇ ਹੋ, ਕੰਪਨੀ 'ਚ ਕੰਮ ਕਰ ਸਕਦੇ ਹੋ, ਕੋਈ ਟੈਨਸ਼ਨ ਨਹੀਂ ਹੁੰਦੀ। ਜਦ ਮਰਜ਼ੀ ਕੰਪਨੀ ਛੱਡ ਦਿਓ, ਕੋਈ ਟੈਨਸ਼ਨ ਨਹੀਂ। 2 ਸਾਲ ਨਜ਼ਾਰੇ ਹੁੰਦੇ ਆ, ਜੇ 3 ਸਾਲ ਦਾ ਮਿਲਿਆ 3 ਸਾਲ ਜਾਂ 2 ਸਾਲ ਦਾ ਮਿਲਿਆ 2 ਸਾਲ।
ਉਹ ਤੋਂ ਬਾਅਦ ਤੁਹਾਨੂੰ UK ਦੇ ਵਿੱਚ ਰਹਿਣ ਵਾਸਤੇ ਆਪਣਾ ਕੋਈ ਪ੍ਰੋਪਰ ਇੱਕ ਵੱਡੀ ਕੰਪਨੀ ਲੱਭਣੀ ਪੈਂਦੀ ਹੈ, ਜਿਹਦੇ ਕੋਲੇ ਸਪਾਂਸਰ ਲਾਇਸੈਂਸ ਹੋਵੇ, ਜਿਹੜੀ ਕਿ ਤੁਹਾਡੇ ਵੀਜ਼ੇ ਨੂੰ PSW ਮੁੱਕਣ ਤੋਂ ਪਹਿਲਾਂ ਪਹਿਲਾਂ ਕਨਵਰਟ ਕਰ ਦੇਵੇ ਸਕਿਲਡ ਵਰਕਰ ਦੇ ਵਿੱਚ। ਸੋ ਇਹ ਪ੍ਰੋਸੈਸ ਹੁਣ ਤੱਕ ਚੱਲਦਾ ਆ ਰਿਹਾ ਹੈ। ਪਰ ਜੇ ਇਹ ਕਾਨੂੰਨ ਲਾਗੂ ਹੋ ਗਿਆ, PSW visas ਬੰਦ ਹੋ ਗਏ, ਜਿਹੜਾ ਕਿ ਹਜੇ ਸਿਰਫ ਅਫਵਾਹ ਏ, ਹਜੇ ਸਿਰਫ ਸੂਹ ਆ, ਇੱਕ ਖਬਰ ਹੈ, ਇਹਦੇ ਤੇ ਕੋਈ ਪੱਕੀ ਪੁਸ਼ਟੀ ਨਹੀਂ ਹੋਈ, ਪਰ ਜੇ ਇਹ ਚੀਜ਼ ਹੋ ਗਈ ਤਾਂ ਹੋਊਗਾ ਕੀ? ਫਿਰ ਤੁਸੀਂ PSW visa ਨਹੀਂ ਲੈ ਸਕੋਗੇ। ਤੁਹਾਨੂੰ ਪੜ੍ਹਾਈ ਦੇ ਦੌਰਾਨ ਕੋਈ ਜੌਬ ਲੱਭਣੀ ਪਊਗੀ ਜਿਹੜੀ ਤੁਹਾਨੂੰ ਪ੍ਰੋਪਰਲੀ ਸਰਕਾਰ ਦੇ ਨਿਗਾਹ ਦੇ ਵਿੱਚ ਰੈਕੋਗਨਾਈਜ਼ਡ ਹੋਵੇ। ਉਹ ਜੌਬ ਦਾ ਆਫਰ ਲੈਟਰ ਤੁਹਾਡੇ ਕੋਲੇ ਹੋਣਾ ਚਾਹੀਦਾ ਹੈ ਤੇ ਨਾਲ ਦੀ ਨਾਲ ਜਦੋਂ ਤੁਸੀਂ ਡਿਗਰੀ ਪਾਸ ਕੀਤੀ, ਤੁਹਾਡੀ ਪੜ੍ਹਾਈ ਦਾ ਵੀਜ਼ਾ ਮੁੱਕਿਆ, ਫਿਰ ਉਹ ਆਫਰ ਲੈਟਰ ਨਾਲ ਲਾ ਕੇ ਫਿਰ ਤੁਹਾਨੂੰ PSW ਜਿਹੜਾ ਵੀਜ਼ਾ ਹੈ ਉਹ ਮਿਲਿਆ ਕਰੂਗਾ। ਹੁਣ ਸਿਰਫ ਪੜ੍ਹਾਈ ਪਾਸ ਕਰਨ ਦੇ ਨਾਲ ਮਿਲ ਜਾਂਦਾ, ਫਿਰ ਤੁਹਾਨੂੰ ਜੌਬ ਵੀ ਲੈਣੀ ਪਿਆ ਕਰੂਗੀ ਜਿਹੜੀ ਕਿ ਜ਼ਰੂਰੀ ਹੋ ਜੂਗੀ। ਜੇ ਤੁਸੀਂ ਜੌਬ ਨਹੀਂ ਲੈਂਦੇ ਪੜ੍ਹਾਈ ਦੇ ਨਾਲ ਨਾਲ, ਫਿਰ ਜਦੋਂ ਤੁਹਾਡੇ ਪੜ੍ਹਾਈ ਦਾ ਵੀਜ਼ਾ ਮੁੱਕਿਆ, ਚਾਹੇ ਤੁਸੀਂ ਪੜ੍ਹਾਈ ਪੂਰੀ ਵੀ ਕਰ ਲਈ, ਫਿਰ ਤੁਹਾਡੇ ਕੋਲੇ ਆਪਸ਼ਨ ਨਹੀਂ ਹੋਊਗਾ। ਜਾਂ ਤਾਂ ਤੁਸੀਂ ਫਿਰ 2 ਨੰਬਰ 'ਚ ਰਹੋਗੇ ਜਾਂ ਫਿਰ ਤੁਸੀਂ ਇੱਜ਼ਤ ਨਾਲ ਪਿੰਡ ਵਾਪਸ ਕਰੋਗੇ। ਹੁਣ ਕੀ ਹੋਇਆ, ਸਰਕਾਰ ਨੇ ਇੱਕ ਹੋਰ ਇਹਦੇ 'ਚ ਤੁਕ ਪਾਤੀ, ਹੋਰ ਵੀ ਔਖਾ ਕਰਨ ਦੀ ਕੋਸ਼ਿਸ਼ ਕੀਤੀ ਹੈ ਇਸ ਚੀਜ਼ ਨੂੰ। ਜਿਹੜੀ ਅਫਵਾਹ ਆਈ ਆ ਉਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ 36,000 ਪਾਉਂਡ ਜਾਂ 40,000 ਪਾਉਂਡ ਸਾਲਾਨਾ ਇਨਕਮ ਉਸ ਜੌਬ ਦੀ ਹੋਣੀ ਚਾਹੀਦੀ ਆ, ਜਿਹੜੀ ਜੌਬ ਤੁਸੀਂ ਲਓਗੇ PSW visa apply ਕਰਨ ਵਾਸਤੇ। ਆਮ ਤੌਰ ਤੇ ਹੁੰਦਾ ਕੀ ਹੈ, ਜਿਹੜੀਆਂ ਸਟੂਡੈਂਟਸ ਜੌਬਾਂ ਕਰਦੇ ਆ ਉਹ ਨਾਰਮਲੀ ਲੇਬਰ ਜੌਬਸ ਹੁੰਦੀਆਂ ਨੇ। ਕੋਈ ਵੇਟਰ ਲੱਗਿਆ ਹੋਇਆ, ਕੋਈ ਪੀਜ਼ਾ ਬਣਾਉਣ ਲੱਗਿਆ ਹੋਇਆ, ਕੋਈ ਸਿਕਿਉਰਿਟੀ ਕਰ ਰਿਹਾ ਹੈ, ਕੋਈ ਡਰਾਈਵਰੀ ਕਰ ਰਿਹਾ ਹੈ। ਇਹੋ ਜਿਹੀਆਂ ਜੌਬਸ ਦਾ ਕੋਈ ਤੁਹਾਨੂੰ 36,000 ਪਾਉਂਡ ਸਾਲਾਨਾ ਤਨਖਾਹ ਦੇਣ ਤੋਂ ਰਿਹਾ। ਪਰ ਤੁਸੀਂ ਆਪ ਹਿਸਾਬ ਲਾਓ ਕਿ ਜੇ ਇਹੋ ਜਿਹੀ ਚੀਜ਼ ਹੋ ਗਈ, ਜਿੰਨੇ ਜਾਣੇ ਵੀ 80 ਤੋਂ 90% ਸਟੂਡੈਂਟ ਤਾਂ ਇਹੀ ਜਿਹੜੀ ਰਿਕੁਆਇਰਮੈਂਟ ਆ ਪੂਰੀ ਕਰ ਨਹੀਂ ਸਕਣਗੇ ਸੈਲਰੀ ਵਾਲੀ, ਉਹ ਜੇ ਕਿਤੇ ਲੱਗ ਗਈ। ਸੋ ਉਹ ਪੂਰੀ ਕਰਨ ਜਿਹੜੇ ਵਿਚਾਰਾ ਕਰੂਗਾ ਵੀ ਉਹ ਕਿਤੇ 5 ਜਾਂ 10% ਹੋਣਗੇ। ਸੋ ਬਹੁਤ ਵੱਡੀ ਇੱਕ ਸਮੱਸਿਆ ਬਣ ਕੇ ਸਾਹਮਣੇ ਆ ਜੂਗੀ। UK ਦੇ ਵਿੱਚ ਪੜ੍ਹਾਈ ਨੂੰ ਲੈ ਕੇ ਬਹੁਤ ਟੈਨਸ਼ਨਾਂ ਹੋਣਗੀਆਂ, ਸਟੂਡੈਂਟ UK ਪੜ੍ਹਾਈ ਕਰਨ ਤੋਂ ਕਤਰਾਇਆ ਕਰੂਗਾ। ਸੋ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਇਹ ਚੀਜ਼ ਨਾ ਹੋਵੇ, ਪਰ ਸਰਕਾਰ ਇਮੀਗ੍ਰੈਂਟ ਨੂੰ ਲੈ ਕੇ ਬਹੁਤ ਸਖਤ ਆ ਇਸ ਟਾਈਮ। ਇਲੀਗਲ ਇਮੀਗ੍ਰੈਂਟਸ ਦੇ ਉੱਤੇ ਤਾਂ ਹੋਰ ਵੀ ਸਖਤ ਆ, ਜਿਹੜੇ 2 ਨੰਬਰ ਦੇ ਵਿੱਚ ਰਹਿ ਰਹੇ ਆ ਉਹਨਾਂ ਦੇ ਲਈ ਤਾਂ ਕਾਲ ਬਣਿਆ ਹੋਇਆ ਇਸ ਟਾਈਮ ਸਰਕਾਰ। ਜੇ ਉਹਨਾਂ ਦੀ ਕਿਤੇ ਵੀ ਸੂਹ ਲੱਗਦੀ ਆ, ਧੜਾ ਧੜ ਰੇਡਾਂ ਪੈ ਰਹੀਆਂ ਨੇ, ਚੱਕੇ ਜਾ ਰਹੇ ਨੇ, ਜੇ ਰਿਪੋਰਟ ਹੋ ਜਾਂਦੀ ਆ ਤਾਂ ਵੀ ਚੱਕੇ ਜਾ ਰਹੇ ਆ। ਸੋ ਉਹਨਾਂ ਤੇ ਵੀ ਸਰਕਾਰ ਪੂਰੀ ਨਕੇਲ ਕੱਸ ਰਹੀ ਆ। ਪਰ ਦੂਜੇ ਹੀ ਪਾਸੇ ਜਿਹੜੇ ਨਵੇਂ ਆਉਣਾ ਚਾਹੁੰਦੇ ਆ UK ਦੇ ਵਿੱਚ, ਉਹਨਾਂ ਨੂੰ ਵੀ ਘਟਾਉਣ ਦੀ ਕੋਸ਼ਿਸ਼ ਸਰਕਾਰ ਕਰ ਰਹੀ ਆ, ਹਾਰਡ ਕਰ ਰਹੀ ਆ ਰੂਲਸ ਨੂੰ। ਸੋ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਸਰਕਾਰ PSW ਨੂੰ ਬੰਦ ਨਾ ਕਰੇ, ਕਿਉਂਕਿ UK ਦੀਆਂ ਯੂਨੀਵਰਸਿਟੀਆਂ ਵੀ ਸਟੂਡੈਂਟ ਦੇ ਪੱਖ ਦੇ ਵਿੱਚ ਆਉਂਦੀਆਂ ਨੇ। ਉਹਨਾਂ ਨੇ ਇਹ ਕਹਿਣਾ ਕਿ ਪਹਿਲਾਂ ਤੁਸੀਂ ਡਿਪੈਂਡੈਂਟ ਬੰਦ ਕਰ ਦਿੱਤੇ ਮਾਸਟਰ ਡਿਗਰੀ ਦੇ ਉੱਤੇ ਆਉਣ ਵਾਲੇ, ਤੇ ਹੁਣ ਤੁਸੀਂ PSW visa ਵੀ ਬੰਦ ਕਰਨ ਜਾ ਰਹੇ ਹੋ, ਜਿਹੜਾ ਕਿ ਤੁਸੀਂ ਹਾਲ ਹੀ ਦੇ ਵਿੱਚ 4-5 ਸਾਲ ਪਹਿਲਾਂ ਹੀ ਸ਼ੁਰੂ ਕੀਤਾ ਸੀਗਾ। ਸੋ ਹੁਣ ਕੀ ਹੋ ਗਿਆ 4-5 ਸਾਲ ਦੇ ਅੰਦਰ ਹੀ ਜਿਹੜਾ ਤੁਸੀਂ ਇੱਕਦਮ ਬੰਦ ਕਰਨਾ ਚਾਹੁੰਦੇ ਹੋ? ਯੂਨੀਵਰਸਿਟੀਆਂ ਨੂੰ ਜਿਹੜਾ ਇਨਕਮ ਆਉਂਦੀ ਆ ਸਟੂਡੈਂਟ ਤੋਂ, ਉਹ ਪਹਿਲਾਂ ਹੀ ਬਹੁਤ ਘੱਟ ਗਈ ਆ, ਕਿਉਂਕਿ ਸਟੂਡੈਂਟ ਡਿਪੈਂਡੈਂਟ ਬਹੁਤ ਆਉਂਦੇ ਸੀਗੇ ਮਾਸਟਰ ਡਿਗਰੀ ਤੇ, ਹੁਣ ਸਿਰਫ ਸਿੰਗਲ ਹੀ ਆਉਂਦਾ। ਉਸ ਵਜ੍ਹਾ ਕਰਕੇ ਬਹੁਤ ਲੋਕ ਘੱਟ ਚੂਜ਼ ਕਰਦੇ ਆ UK ਨੂੰ। ਬਟ ਜਿਹੜੇ ਕਰ ਵੀ ਰਹੇ ਆ ਇਸ ਟਾਈਮ ਚੂਜ਼ ਵਿਚਾਰੇ, ਉਹ ਵੀ ਨਹੀਂ ਆਉਣਗੇ ਕਿਉਂਕਿ PSW ਮਿਲਣਾ ਨਹੀਂ ਹੈਗਾ। ਸੋ ਸਟੂਡੈਂਟਾਂ ਦੇ ਇਸ ਜਿਹੜਾ ਪ੍ਰੋਫਿਟ ਦਾ ਸਾਰਾ ਪੈਸਾ ਜਿਹੜਾ ਉਹ ਸਰਕਾਰ ਨੂੰ ਹੀ ਜਾਂਦਾ ਹੈ, ਯੂਨੀਵਰਸਿਟੀ ਨੂੰ ਜਾਂਦਾ ਹੈ, ਉਹ ਇਹਨਾਂ ਦੀ ਇਕਨੋਮੀ 'ਚ ਹੀ ਜਾਂਦਾ ਹੈ। ਸੋ ਉਹਦਾ ਜਿਹੜਾ ਘਾਟਾ ਇਹ ਇਵੈਂਚੁਅਲੀ ਸਰਕਾਰ ਨੂੰ ਹੀ ਪਊਗਾ। ਸੋ ਯੂਨੀਵਰਸਿਟੀਆਂ ਦੇ ਜਿਹੜੇ VCs ਨੇ ਜਾਂ ਜਿਹੜੇ ਇਹਨਾਂ ਦੇ ਥਿੰਕ ਟੈਂਕ ਨੇ, ਜਿਹੜੇ ਬੰਦੇ ਬਿਊਰੋਕਰੈਟਸ ਨੇ, ਜਿਹੜੇ ਇਹ ਚੀਜ਼ ਨੂੰ ਸਮਝਦੇ ਨੇ, ਜੇ ਉਹ ਇਸ ਚੀਜ਼ ਦਾ ਪੱਖ ਰੱਖਣਗੇ, ਓਬਵੀਅਸਲੀ ਰੱਖਣਗੇ ਕਿ ਭਾਈ ਜੇ ਤੁਸੀਂ ਐਂ ਕਰੋਗੇ, ਓਬਵੀਅਸਲੀ ਗੱਲ ਆ ਤੁਹਾਡੀ ਇਕਨੋਮੀ ਥੱਲੇ ਹੀ ਜਾਊਗੀ। ਨੋ ਡਾਊਟ ਸਰਕਾਰ ਚੰਗਾ ਕੰਮ ਕਰ ਰਹੀ ਆ ਮੁਲਕ ਲਈ, ਨੈਟ ਮਾਈਗ੍ਰੇਸ਼ਨ ਘਟਾਉਣ ਦੀ ਕੋਸ਼ਿਸ਼ ਕਰ ਰਹੀ ਆ, ਬਟ ਸਰਕਾਰ ਨੂੰ ਇਹ ਵੀ ਦੇਖਣਾ ਚਾਹੀਦਾ ਕਿ ਇਕਨੋਮੀ ਨੂੰ ਕਿਤੇ ਨਾ ਕਿਤੇ ਘਾਟਾ ਪਊਗਾ। ਜੇ ਇਹ ਕਾਨੂੰਨ ਜਾਂ ਪ੍ਰਪੋਜ਼ਲ ਪਾਸ ਹੋ ਜਾਂਦਾ, ਭਾਵੇਂ ਇਸੇ ਸਾਲ ਹੋ ਜਾਵੇ, ਭਾਵੇਂ ਅਗਲੇ ਸਾਲ ਹੋ ਜਾਵੇ, ਤਾਂ ਜਿੰਨੇ ਵੀ ਬੰਦੇ ਆਲਰੇਡੀ UK ਦੇ ਵਿੱਚ ਹੈਗੇ ਆ, ਉਹਨਾਂ ਤੇ ਕੋਈ ਅਸਰ ਨਹੀਂ ਹੋਊਗਾ। ਜਿਹੜੇ ਨਵੇਂ ਆਉਣਗੇ, ਉਹਨਾਂ ਦੇ ਉੱਤੇ ਅਸਰ ਹੋਊਗਾ। ਜਦੋਂ ਤੋਂ ਕਾਨੂੰਨ ਪਾਸ ਹੋਇਆ, ਉਦੋਂ ਬਾਅਦ ਦੇ ਜਿਹੜੇ ਬੰਦੇ ਹੋਣਗੇ, ਉਹਨਾਂ ਤੇ ਅਸਰ ਹੋਊਗਾ। ਹਾਲ ਦੀ ਘੜੀ ਕਿਸੇ ਵੀ ਤਰ੍ਹਾਂ ਦੀ ਫੇਕ ਨਿਊਜ਼ ਤੋਂ ਬਚੋ। ਸਾਡਾ ਚੈਨਲ ਤੁਹਾਡੇ ਸਾਹਮਣੇ ਹਮੇਸ਼ਾ ਪੰਜਾਬੀ ਦੇ ਵਿੱਚ ਸਹੀ ਜਾਣਕਾਰੀ ਰੱਖਦਾ ਰਹਿੰਦਾ ਹੈ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਇੰਸਟਾਗ੍ਰਾਮ ਦੇ ਉੱਤੇ ਤੁਸੀਂ ਕੋਈ ਵੀ ਸਵਾਲ ਆਪਣਾ ਜੇ ਤੁਹਾਡੇ ਮਨ ਦੇ ਵਿੱਚ ਹੋਵੇ, ਉਹ ਮੈਸੇਜ ਕਰਕੇ ਪੁੱਛ ਸਕਦੇ ਹੋ। ਹੋਰ ਇਨਫੋਰਮੇਸ਼ਨ ਵਾਲੀਆਂ ਵੀਡੀਓਜ਼ ਤੁਹਾਨੂੰ ਮਿਲਦੀਆਂ ਰਹਿਣ, Gabhru in UK ਨੂੰ ਸਬਸਕ੍ਰਾਈਬ ਕਰ ਲਿਓ ਤੇ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ। ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਹੀ, ਛੇਤੀ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।